ਅੱਜ ਦੀ ਵੀਡੀਓ ਵਿੱਚ ਬਾਈ ਜੀ ਤੁਹਾਨੂੰ ਦਿਖਾਵਾਂਗੇ ਕਿ ਪਿਆਰ ਦੀ ਕੀਮਤ ਕੀ ਹੁੰਦੀ ਆ। ਪੰਜਾਬ ਦਾ ਪਿਆਰ, ਆਪਣੇ ਦੇਸ਼ ਦਾ ਪਿਆਰ ਤੇ ਬਾਹਰਲੀ ਕੰਟਰੀਆਂ ਦਾ ਪਿਆਰ। ਇੱਕ ਦੂਜੇ ਨੂੰ ਕੁੜੀ ਮੁੰਡਾ ਪਿਆਰ ਕਰਦੇ ਨੇ, ਚਾਹੇ ਉਹਦੇ ਸਾਹਮਣੇ ਕਰੋੜਾਂ ਰੁਪਏ ਰੱਖ ਦਿਓ, ਪਰ ਮੁੰਡਾ ਫਿਰ ਵੀ ਨਹੀਂ ਬਦਲਦਾ। ਤੇ ਆਪਣੇ ਪੰਜਾਬ ਦੇ ਵਿੱਚ ਬਾਈ ਜੀ, ਦੇਸ਼ ਦੇ ਵਿੱਚ 35-35 ਲੱਖ ਰੁਪਇਆ ਖਾ ਕੇ ਕੁੜੀਆਂ ਕਹਿੰਦੀਆਂ, ਕੀ ਕੀਤਾ ਮੇਰੇ ਲਈ? ਜੋ ਸੀਗਾ ਉਸ ਸਮੇਂ ਸੀਗਾ, ਆਪਣੇ ਫਾਇਦੇ ਲਈ ਕੀਤਾ ਸੀ। ਇਹ ਗੱਲਾਂ ਹੁੰਦੀਆਂ। ਆਪਣੇ ਦੇਸ਼ ਦੇ ਵਿੱਚ ਕੀ ਹੁੰਦਾ, ਕੁੜੀ ਨੂੰ ਪੈਸਾ ਦਿਖਦਾ ਤਾਂ ਕੁੜੀ ਦੂਜੇ ਬੰਦੇ ਵੱਲ, ਕੁੜੀ ਨੂੰ ਜੌਬ ਦਿਖਦੀ ਆ ਤਾਂ ਕੁੜੀ ਦੂਜੇ ਬੰਦੇ ਵੱਲ। ਕੁੜੀ ਦੀ ਜੌਬ ਲੱਗ ਜਾਂਦੀ ਆ, ਸਰਕਾਰੀ ਨੌਕਰੀ ਲੱਗ ਜਾਂਦੀ ਆ, ਆਪਣੇ ਵਿਆਹੇ ਹੋਏ ਪਤੀ ਨਾਲ ਹੀ ਰਹਿਣਾ ਬੰਦ ਕਰ ਦਿੰਦੀ ਆ, ਪਤੀ ਨੂੰ ਹੀ ਛੱਡ ਦਿੰਦੀ ਆ। ਪਰ ਇਹ ਜਿਉਂਦੀ ਜਾਗਦੀ ਮਿਸਾਲ ਆ ਬਾਈ ਜੀ ਇੱਕ ਖਿਡਾਰੀ ਦੀ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਖਿਡਾਰੀ ਆ। ਇਸ ਨੂੰ ਆਫਰ ਆਂਦੀ ਆ ਬਹੁਤ ਵੱਡੀ, ਜੋ ਇਸ ਦੀ ਜ਼ਿੰਦਗੀ ਪੂਰੀ ਦੀ ਪੂਰੀ ਬਦਲ ਦਿੰਦੀ। ਸਪੇਨ ਦੀ ਰਾਜਕੁਮਾਰੀ। ਬਿਲਕੁਲ ਬਾਈ ਜੀ, ਆ ਤਸਵੀਰਾਂ ਦੇਖ ਸਕਦੇ ਹੋ, ਇਹ ਆ ਦੁਨੀਆ ਦੀ ਸਭ ਤੋਂ ਸੋਹਣੀ ਰਾਜਕੁਮਾਰੀ, ਸਪੇਨ ਦੀ ਰਾਜਕੁਮਾਰੀ ਰਾਣੀ। ਬਾਈ ਜੀ, ਇਸ ਨੇ ਇਸ ਖਿਡਾਰੀ ਨੂੰ ਆਫਰ ਕੀਤਾ ਕਿ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਪਿਆਰ ਕਰਦੀ ਹਾਂ ਤੈਨੂੰ ਮੈਂ। ਪਰ ਇਹ ਨੌਜਵਾਨ ਖੜਿਆ ਰਿਹਾ, ਕਹਿੰਦਾ ਨਾ, ਮੈਨੂੰ ਮਨਜ਼ੂਰ ਨਹੀਂ, ਮੈਂ ਇੱਕ ਕੁੜੀ ਨੂੰ ਪਿਆਰ ਕਰਦਾ। ਇਹ ਕੁੜੀ ਆ ਤੇ ਇਹ ਮੁੰਡਾ ਜੀ, ਇਸ ਕੁੜੀ ਨਾਲ ਪਿਆਰ ਕਰਦਾ ਇਹ ਮੁੰਡਾ ਤੇ ਕਹਿੰਦਾ ਕਿ ਮੈਂ ਇਸ ਦੇ ਨਾਲ ਵਾਅਦਾ ਕੀਤਾ ਵਾ ਕਿ ਜ਼ਿੰਦਗੀ ਤੇਰੇ ਨਾਲ ਹੀ ਕੱਟਣੀ ਆ। ਜਦ ਕਿ ਕੁੜੀ ਬਾਈ ਜੀ ਗਰੀਬ ਘਰ ਤੋਂ ਹੁੰਦੀ ਆ, ਮੁੰਡਾ ਵੀ ਕੋਈ ਬਾਹਲਾ ਅਮੀਰ ਬੰਦਾ ਨਹੀਂ, ਖਿਡਾਰੀ ਆ ਇੱਕ। ਰਾਜਕੁਮਾਰੀ ਨੂੰ ਪਸੰਦ ਆ ਜਾਂਦਾ ਤੇ ਰਾਜਕੁਮਾਰੀ ਕਹਿੰਦੀ ਹੈ ਕਿ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ। ਅੱਗੋਂ ਜਵਾਬ ਦਿੰਦਾ ਕਿ ਮੈਂ ਇਸ ਨੂੰ ਪਿਆਰ ਕਰਦਾ, ਸੱਚਾ ਪਿਆਰ ਕਰਦਾ, ਮੈਂ ਇਸ ਦਾ ਦਿਲ ਨਹੀਂ ਤੋੜ ਸਕਦਾ, ਮੈਂ ਇਸ ਦੇ ਨਾਲ ਹੀ ਵਿਆਹ ਕਰਨਾ। ਤੇ ਆਪਣੇ ਦੇਸ਼ ਦੇ ਵਿੱਚ ਕੀ ਹੁੰਦਾ ਕਿ ਵਿਆਹੀ ਹੋਈ ਬਾਈ ਜੀ ਪੜ੍ਹੇ ਲਿਖੇ ਨਾਲ ਭੱਜ ਜਾਂਦੀ ਹੈ, ਵਿਆਹੀ ਹੋਈ ਬਾਈ ਜੀ ਨੌਕਰੀ ਵਾਲੇ ਨਾਲ ਭੱਜ ਜਾਂਦੀ ਹੈ, ਵਿਆਹੀ ਹੋਈ ਪੈਸਾ ਦੇਖ ਕੇ ਬਦਲ ਜਾਂਦੀ ਆ, ਸਹੇਲੀ ਬਦਲ ਜਾਂਦੀ ਆ। ਪਰ ਇਸ ਨੂੰ ਬਾਈ ਜੀ ਸਲੂਟ ਹੈ ਇਸ ਮੁੰਡੇ ਨੂੰ, ਜਿਹਨੇ ਬਾਈ ਜੀ ਆਪਣਾ ਪਿਆਰ ਰੱਖਿਆ, ਨਾ ਕਿ ਉਹ ਰਾਜਕੁਮਾਰੀ ਨਾਲ ਵਿਆਹ ਕਰਾਇਆ। ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਸੀ ਵਿਆਹ ਕਰਵਾ ਕੇ, ਪਰ ਨਾ, ਕਹਿੰਦਾ ਨਾ, ਮੈਨੂੰ ਨਹੀਂ ਮਨਜ਼ੂਰ। ਇਸ ਦੀ ਜਗ੍ਹਾ ਕੁੜੀ ਹੁੰਦੀ, 1 ਮਿੰਟ ਤੋਂ ਪਹਿਲਾਂ ਬਦਲ ਜਾਣਾ ਸੀ ਉਸਨੇ। ਕਿਉਂ? ਕਿਉਂਕਿ ਬਾਈ ਜੀ ਕੁੜੀ ਤਾਂ ਕੁੜੀ ਆ। ਫਿਰ ਕੁੜੀ ਨੇ ਤਾਂ ਮਿੰਟ ਲਾਣਾ ਸੀ ਬਦਲਣ ਨੂੰ, ਇਹ ਮੁੰਡੇ ਹੀ ਆ ਬਾਈ ਜੀ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਦੇਸ਼ ਦਾ ਪਿਆਰ ਤੇ ਬਾਹਰਲੀ ਕੰਟਰੀਆਂ ਦੇ ਪਿਆਰ ਦੇ ਵਿੱਚ ਇਹ ਫਰਕ ਆ ਕਿ ਜੇ ਪਿਆਰ ਕਰਦੇ ਨੇ ਤਾਂ ਦਿਲੋਂ ਪਿਆਰ ਕਰਦੇ ਆ। ਉਹ ਜਿਉਂਦੀ ਜਾਗਦੀ ਮਿਸਾਲ ਬਾਈ ਜੀ ਇਹ ਆ। ਕੁੜੀ ਖੜੀ ਰਹੀ ਤੇ ਮੁੰਡਾ ਵੀ ਖੜਾ ਰਿਹਾ। ਰਾਜਕੁਮਾਰੀ ਨੂੰ ਜਵਾਬ ਦਿੱਤਾ। ਸਪੇਨ ਦੀ ਰਾਜਕੁਮਾਰੀ ਜ਼ਿੰਦਗੀ ਬਦਲ ਸਕਦੀ ਸੀ, ਪਰ ਇਸ ਮੁੰਡੇ ਨੇ ਠੋਕ ਕੇ ਜਵਾਬ ਦਿੱਤਾ। ਕਹਿੰਦਾ ਨਾ, ਇਸ ਕੁੜੀ ਨੂੰ ਪਿਆਰ ਕਰਦਾ ਤਾਂ ਇਸ ਨਾਲ ਹੀ ਵਾਅਦਾ ਕੀਤਾ ਤਾਂ ਇਸ ਨਾਲ ਹੀ ਵਿਆਹ ਕਰਨਾ। ਤਿੰਨ ਵਾਰ ਬਾਈ ਜੀ ਇਹ ਰਾਜਕੁਮਾਰੀ ਸਪੇਨ ਦੇ ਵਿੱਚ ਸਭ ਤੋਂ ਸੋਹਣੀ ਹੋਣ ਦਾ ਖਿਤਾਬ ਜਿੱਤ ਚੁੱਕੀ ਆ। ਇੰਨਾ ਕੁ ਜ਼ਿਆਦਾ ਪੈਸਾ ਬਾਈ ਜੀ, ਦੁਬਈ ਦੇ ਵਿੱਚ ਬਿਜ਼ਨਸ ਚੱਲਦੇ ਨੇ, ਅਲੱਗ-ਅਲੱਗ ਕੰਟਰੀਆਂ 'ਚ ਬਿਜ਼ਨਸ ਚੱਲ, ਜਿਵੇਂ ਅੰਬਾਨੀ ਦੇ ਬਿਜ਼ਨਸ ਚੱਲਦੇ ਨੇ ਨਾ, ਇਸ ਕੁੜੀ ਦੇ ਬਿਜ਼ਨਸ ਚੱਲਦੇ ਨੇ ਰਾਜਕੁਮਾਰੀ ਦੇ। ਪਰ ਮੁੰਡੇ ਨੇ ਸਭ ਕੁਝ ਠੁਕਰਾ ਦਿੱਤਾ, ਦੌਲਤ ਠੁਕਰਾ ਦਿੱਤੀ, ਹਰ ਇੱਕ ਚੀਜ਼ ਉਹ ਠੁਕਰਾ ਦਿੱਤੀ ਜਿਸ ਦੀ ਬਾਈ ਜੀ ਇਸ ਮੁੰਡੇ ਨੂੰ ਜ਼ਰੂਰਤ ਸੀਗੀ, ਪਰ ਉਹ ਜ਼ਰੂਰਤ ਨਹੀਂ ਦੇਖੀ ਇਸਨੇ, ਸਿਰਫ ਉਹ ਕੁੜੀ ਦੇਖੀ ਜਿਸ ਦੇ ਨਾਲ ਬਾਈ ਜੀ ਇਹਨੇ ਪਿਆਰ ਕੀਤਾ। ਹਾਂ, ਜੇ ਕੁੜੀ ਹੁੰਦੀ ਇੱਕ ਮਿੰਟ ਲਾਂਦੀ ਬਦਲਣ ਨੂੰ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਆਪਣੇ ਦੇਸ਼ ਦੇ ਵਿੱਚ ਜੇ ਇਦਾਂ ਹੁੰਦਾ, ਨੌਜਵਾਨ ਮੁੰਡਾ ਕਰਦਾ ਇਦਾਂ ਜਾਂ ਕੁੜੀ ਕਰਦੀ, ਉਹ ਆਪਣੇ ਪਿਆਰ ਨਾਲ ਖੜੀ ਰਹਿੰਦੀ? ਬਾਕੀ ਕਮੈਂਟ 'ਚ ਆਪਣੀ ਰਾਏ ਜ਼ਰੂਰ ਦਿਓ। ਸਲੂਟ ਆ ਇਸ ਭਰਾ ਨੂੰ ਜਿੰਨੇ ਬਾਈ ਜੀ ਪਿਆਰ ਆਪਣਾ ਠੁਕਰਾਇਆ ਨਹੀਂ ਪੈਸੇ ਪਿੱਛੇ, ਪੈਸਾ ਠੁਕਰਾ ਦਿੱਤਾ, ਪਰ ਕਹਿੰਦਾ ਇਸ ਕੁੜੀ ਨਾਲ ਮੈਂ ਰਹਿਣਾ।